ਜੇਕਰ ਤੁਸੀਂ ਵੀ ਬਾਜ਼ਾਰ ਆਉਣਾ ਹੈ ਤਾਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਓ। ਤਾਂ ਭਵਾਨੀਗੜ੍ਹ ਦੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਅੱਜ ਭਵਾਨੀਗੜ੍ਹ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ। ਤਾਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਆਉਂਦੇ ਸੀ ਤਾਂ ਗੱਡੀ ਖੜੀ ਕਰਕੇ ਦੁਕਾਨ ਦੇ ਵਿੱਚ ਚਲੇ ਜਾਂਦੇ ਸੀ, ਤਾਂ ਜਿਸ ਤੋਂ ਬਾਅਦ ਬਾਜ਼ਾਰ ਦੇ ਵਿੱਚ ਰਸ਼ ਹੋ ਜਾਂਦਾ ਸੀ। ਤਾਂ ਜਿਸ ਤੋਂ ਬਾਅਦ ਅੱਜ ਭਵਾਨੀਗੜ੍ਹ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ, ਤਾਂ ਆਨਲਾਈਨ ਚਲਾਨ ਕੱਟੇ ਗਏ ਨੇ। ਗੱਡੀ ਖੜੀ ਕਰਕੇ ਚਲੇ ਜਾਂਦੇ ਸੀ ਤਾਂ ਗੱਡੀ ਦਾ ਜਿਹੜਾ ਚਲਾਨ ਕੱਟਿਆ ਗਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਐਸਆਈ ਹਰਸ਼ਦੀਪ ਗਰਗ ਦੇ ਨਾਲ ਸਾਹਿਬ ਸਿੰਘ ਜਿਹੜੇ ਟ੍ਰੈਫਿਕ ਇੰਚਾਰਜ ਮੌਜੂਦ ਨੇ। ਤਾਂ ਬਾਜ਼ਾਰ ਦੇ ਵਿੱਚ ਜੋ ਗਲਤ ਤਰੀਕੇ ਦੇ ਨਾਲ ਸਾਧਨ ਖੜਾ ਕਰਕੇ ਗਏ ਸੀ ਤਾਂ ਉਹਨਾਂ ਦਾ ਚਲਾਨ ਕੱਟਿਆ ਗਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਾਂ ਸੁਖਵਿੰਦਰ ਸਿੰਘ ਬੀਂਬੜ ਵੀ ਨਜ਼ਰ ਆ ਰਹੇ ਨੇ, ਤਾਂ ਚਲਾਨ ਕੱਟ ਰਹੇ ਨੇ ਆਨਲਾਈਨ। ਤਾਂ ਜਿਹੜਾ ਗੱਡੀਆਂ ਖੜੀਆਂ ਕਰਕੇ ਚਲੇ ਜਾਂਦੇ ਸੀ ਤਾਂ ਤੁਹਾਡਾ ਚਲਾਨ ਹੋਵੇਗਾ। ਜੇਕਰ ਤੁਸੀਂ ਵੀ ਗਲਤ ਜਗ੍ਹਾ ਤੇ ਆਪਣੀ ਗੱਡੀ ਖੜੀ ਕਰਦੇ ਹੋ ਤਾਂ ਤੁਹਾਡਾ ਚਲਾਨ ਹੋ ਜਾਵੇਗਾ। ਦੇਖ ਸਕਦੇ ਹੋ, ਤਾਂ ਸੁਖਵਿੰਦਰ ਸਿੰਘ ਬੀਂਬੜ ਨੇ ਜਿਹੜੇ ਤਾਂ ਚਲਾਨ ਕੱਟ ਕੇ ਉਹਨਾਂ ਦੀ ਗੱਡੀ ਦੇ ਉੱਪਰ ਰੱਖ ਦਿੱਤਾ ਹੈ। ਤਾਂ ਜਿਹੜੇ ਇਹ ਨਜਾਇਜ਼ ਤੌਰ ਤੇ ਗੱਡੀਆਂ ਖੜੀਆਂ ਕਰਕੇ ਚਲੇ ਜਾਂਦੇ ਸੀ ਤਾਂ ਹੁਣ ਤੋਂ ਹੋ ਜਾਓ ਸਾਵਧਾਨ, ਕਿਉਂਕਿ ਭਵਾਨੀਗੜ੍ਹ ਪੁਲਿਸ ਹੁਣ ਐਕਸ਼ਨ ਦੇ ਵਿੱਚ ਹੈ। ਤਾਂ ਉੱਥੇ ਹੀ ਲੈ ਚੱਲਦੇ ਹਾਂ ਗਰਾਊਂਡ ਜ਼ੀਰੋ ਤੇ। ਆਨਲਾਈਨ ਚਲਾਨ ਕੀਤੇ ਗਏ ਨੇ, ਕੀ ਕਹਿਣਾ ਹੈ ਪੁਲਿਸ ਦਾ?
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਐਸਆਈ ਹਰਸ਼ਦੀਪ ਗਰਗ ਹੈ ਜੀ।
ਜੀ ਹਰਸ਼ਦੀਪ ਜੀ, ਅੱਜ ਬਾਜ਼ਾਰ ਦੇ ਵਿੱਚ ਚਲਾਨ ਕੱਟ ਰਹੇ ਹੋ, ਕੀ ਮਾਮਲਾ ਜਿਹੜਾ ਸਾਰਾ ਇਹ?
ਇਹ ਐਕਚੁਅਲ ਜੀ ਰੈਗੂਲਰ ਚੈਕਿੰਗ ਹੈ। ਜਿਵੇਂ ਆਪਾਂ ਦੇਖਦੇ ਹਾਂ ਡੇਲੀ ਬਾਜ਼ਾਰਾਂ 'ਚ ਲੋਕੀ ਰੋਂਗ ਪਾਰਕਿੰਗ ਕਰ ਦਿੰਦੇ ਆ, ਠੀਕ ਹੈ, ਤੇ ਸੀਟ ਬੈਲਟ ਨਹੀਂ ਲਾਉਂਦੇ, ਨੰਬਰ ਪਲੇਟਾਂ ਨਹੀਂ ਲੱਗੀਆਂ ਹੁੰਦੀਆਂ ਕਈਆਂ ਤੇ। ਤੇ ਇਹ ਰੈਗੂਲਰ ਚੈਕਿੰਗ ਹੈ, ਅਸੀਂ ਮਤਲਬ ਮਸ਼ੀਨ ਨਾਲ ਚਲਾਨ ਕੱਟ ਰਹੇ ਹਾਂ ਇਹਨਾਂ ਦੇ। ਤੇ ਇੱਕ ਤਰ੍ਹਾਂ ਦਾ ਇਹ ਡਰ ਦਾ ਕੰਮ ਕਰਦਾ ਸ਼ਹਿਰ 'ਚ, ਲੋਕੀ ਰੂਲ ਫੋਲੋ ਕਰਦੇ ਇਹਦੇ ਕਰਕੇ। ਠੀਕ ਹੈ, ਇਹਦੇ ਨਾਲ ਮਤਲਬ ਆਪਾਂ ਸ਼ਹਿਰ ਨੂੰ ਸੁਰੱਖਿਆ ਦੇ ਸਕਦੇ ਹਾਂ।
ਸਰ, ਅੱਜ ਬਾਜ਼ਾਰ ਦੇ ਵਿੱਚ ਚਲਾਨ ਕਰੇ ਨੇ, ਕਿੰਨੇ ਕੁ ਚਲਾਨ ਨੇ ਜਿਹੜੇ ਕਰੇ ਨੇ?
ਇਹ ਅਸੀਂ ਜੀ 15 ਤੋਂ 20 ਦੇ ਕਰੀਬ ਚਲਾਨ ਕੀਤੇ ਆ, ਜਿਨ੍ਹਾਂ 'ਚ ਜ਼ਿਆਦਾਤਰ ਰੋਂਗ ਪਾਰਕਿੰਗ ਦੇ ਆ।
ਸਰ, ਕੁਝ ਲੋਕਾਂ ਨੂੰ ਅਵੇਅਰ ਵੀ ਕਰਿਆ, ਕਿਉਂਕਿ ਬਾਜ਼ਾਰ ਦੇ ਵਿੱਚ ਜਦੋਂ ਗੱਡੀਆਂ ਲੈ ਕੇ ਆਉਂਦੇ ਨੇ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਰਸ਼ ਵੀ ਹੁੰਦਾ।
ਬਿਲਕੁਲ ਅਵੇਅਰ ਕੀਤਾ ਜੀ ਇਹਨਾਂ ਨੂੰ, ਇਹ ਚਲਾਨ ਦੇ ਥਰੂ ਵੀ ਅਵੇਅਰ ਕੀਤਾ ਤੇ ਬੋਲ ਕੇ ਵੀ ਅਵੇਅਰ ਕੀਤਾ।
ਜੀ ਸਰ, ਲੋਕਾਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਰੂਲ ਫੋਲੋ ਕਰੋ, ਇਹ ਤੁਹਾਡੀ ਭਲਾਈ ਹੈ, ਠੀਕ ਹੈ, ਸਾਡਾ ਸਾਥ ਦਿਓ। Thank you.